ਅੱਜ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ, ਕੱਲ੍ਹ ਸਾਡੇ ਕੋਲੇ ਗੱਡੀ ਆਈ ਨਿਸਾਨ ਰੋਗ। ਨਿਸਾਨ ਰੋਗ ਫੋਰਟ ਮੈਕ ਤੋਂ ਚਲਾ ਕੇ ਲੈ ਕੇ ਆ ਰਹੇ ਸੀਗੇ। ਇੱਥੋਂ ਸਾਡੇ ਲੋਕਲ ਰਹਿਣ ਵਾਲੇ ਆ ਬੋਮੌਂਟ ਤੋਂ ਹੀ। ਤੇ ਗੱਡੀ 100 ਕਿਲੋਮੀਟਰ ਚੱਲਣ ਤੋਂ ਬਾਅਦ ਓਵਰਹੀਟ ਹੋ ਜਾਂਦੀ ਸੀ ਤੇ ਗੱਡੀ ਰੋਕਦੇ ਸੀ, ਦੁਬਾਰੇ ਫੇਰ ਚਲਾਉਂਦੇ ਸੀ, ਫੇਰ 100 ਕਿਲੋਮੀਟਰ ਚੱਲਦੀ ਸੀ, ਫੇਰ ਖੜ੍ਹ ਜਾਂਦੀ ਸੀ। ਕੱਲ੍ਹ ਉਹਨਾਂ ਦੀ ਕਾਲ ਆਈ ਵੀ ਗੱਡੀ ਇਸ ਤਰ੍ਹਾਂ ਕਰ ਰਹੀ ਆ ਸਾਡੀ। ਤਾਂ ਗੱਡੀ ਉਹ ਛੱਡਣ ਆ ਰਹੇ ਕੱਲ੍ਹ, ਤਾਂ ਗੱਡੀ ਘਰ ਤੋਂ 100 ਮੀਟਰ ਪਹਿਲਾਂ ਗੱਡੀ ਬਿਲਕੁਲ ਡਾਈ ਹੋ ਗਈ, ਗੱਡੀ ਸਟਾਰਟ ਨਹੀਂ ਹੋ ਰਹੀ ਸੀ। ਉਹਨਾਂ ਦੀ ਕਾਲ ਆਈ ਕਿ ਗੱਡੀ ਟੋ ਕਰਕੇ ਲੈ ਕੇ ਜਾਣੀ ਆ। ਗੱਡੀ ਟੋ ਕਰਕੇ ਲੈ ਕੇ ਆਏ ਤਾਂ ਆ ਕੇ ਸਟਾਰਟ ਕਰਨ ਦੀ ਕੋਸ਼ਿਸ਼ ਕੀਤੀ, ਗੱਡੀ ਰਾਊਂਡ ਲੈ ਰਹੀ ਸੀ, ਬੈਟਰੀ 'ਚ ਪਾਵਰ ਪੂਰੀ ਸੀਗੀ, ਸਟਾਰਟਰ ਕੰਮ ਕਰ ਰਿਹਾ ਸੀ, ਪਰ ਗੱਡੀ ਸਟਾਰਟ ਨਹੀਂ ਹੋ ਰਹੀ ਸੀ। ਸਭ ਤੋਂ ਪਹਿਲੀ ਚੀਜ਼ ਅਸੀਂ ਕੱਢ ਕੇ ਦੇਖਿਆ air filter. Air filter ਜਦੋਂ ਦੇਖਿਆ ਤਾਂ air filter ਉਹਨਾਂ ਦਾ ਸੱਕ ਹੋ ਚੁੱਕਿਆ ਸੀ, ਕਿਉਂਕਿ ਇਹ ਸਟ੍ਰਿਕਟਡ ਹੋਇਆ ਹੋਇਆ ਸੀ, ਕਲੌਗ ਹੋਇਆ ਸੀ ਫਿਲਟਰ। ਤਾਂ ਜਦੋਂ ਵੀ ਸੈਲਫ ਮਾਰਦੇ ਸੀ, ਗੈਸ ਦਿੰਦੇ ਸੀ, ਤਾਂ ਗੱਡੀ ਇੰਜਣ ਜ਼ੋਰ ਪਾ ਰਿਹਾ ਸੀਗਾ, ਤਾਂ ਫਿਲਟਰ ਉਸਨੇ ਅੰਦਰ ਸੱਕ ਕਰ ਲਿਆ, ਤੇ ਤਾਂ ਕਰਕੇ ਗੱਡੀ ਨੂੰ ਸਾਹ ਨਹੀਂ ਲਿਆ ਜਾ ਰਿਹਾ ਸੀ, ਵੈਕਿਊਮ ਦੀ ਪ੍ਰੋਬਲਮ ਆ ਰਹੀ ਸੀ ਤੇ ਗੱਡੀ ਸਟਾਰਟ ਨਹੀਂ ਹੋ ਰਹੀ ਸੀ। ਸਭ ਤੋਂ ਮੇਨ ਚੀਜ਼, ਹਮੇਸ਼ਾ ਆਪਣਾ air filter time ਸਿਰ ਚੇਂਜ ਕਰਾਉਂਦੇ ਰਹੋ। ਨੰਬਰ 2 ਤੇ ਆਪਣੇ ਕੋਲੇ ਹੁੰਦਾ ਵਾ ਕੈਬਨ air filter. ਇਹ ਨਿਸਾਨ ਦੀਆਂ ਕਾਰਾਂ ਤੇ ਕਈਆਂ ਦੇ ਲੈਫਟ ਹੈਂਡ ਸਾਈਡ ਤੇ ਹੁੰਦਾ, ਕਈਆਂ ਦੇ ਰਾਈਟ ਹੈਂਡ ਸਾਈਡ ਤੇ ਕੰਪਾਰਟਮੈਂਟ ਦੇ ਥੱਲੇ। ਇਹ ਯੂਜ਼ ਕੀਤਾ ਜਾਂਦਾ ਵਾ ਆਪਣੀ ਪਿਊਰੀਫਾਈ ਕਰਨ ਲਈ, ਕੈਬਨ 'ਚ ਜਿਹੜੀ ਵੀ ਏਅਰ ਆਉਂਦੀ ਆ ਉਹਨੂੰ ਪਿਊਰੀਫਾਈ ਕਰਦਾ ਵਾ। ਇਹ ਆਪਾਂ ਹੁਣ ਇਹਦਾ ਆਪਾਂ ਫਿਲਟਰ ਕੱਢ ਕੇ ਦੇਖਣ ਜਾ ਰਹੇ ਹਾਂ ਵੀ ਇਹਦਾ ਫਿਲਟਰ ਦੀ ਕੀ ਕੰਡੀਸ਼ਨ ਆ। ਜ਼ਿਆਦਾਤਰ ਆਪਣੇ ਲੋਕ ਆ ਨਾ ਕਰਾਉਂਦੇ ਨਹੀਂ ਆ। ਤੁਸੀਂ ਦੇਖੋ, ਇੱਥੇ ਦੇਖੋ ਕਿੰਨਾ ਜ਼ਿਆਦਾ, ਇਹ ਸਭ ਤੋਂ ਵੱਡਾ ਕੈਂਸਰ ਦਾ ਕਾਰਨ ਆ ਜੀ। ਆਹ ਦੇਖੋ, ਇਹ 10 ਤੋਂ 12 ਡਾਲਰਾਂ ਦੀ ਚੀਜ਼ ਆ। ਜਦੋਂ ਵੀ ਕੋਈ ਵੀ ਮਕੈਨਿਕ ਕਹਿੰਦਾ ਜੀ ਤੁਹਾਡਾ ਕੈਬਨ air filter change ਹੋਣ ਵਾਲਾ ਜਾਂ air filter engine ਵਾਲਾ ਚੇਂਜ ਹੋਣ ਵਾਲਾ, ਆਪਾਂ ਇਗਨੋਰ ਕਰ ਦਿੰਦੇ ਹਾਂ। ਆਪਾਂ ਕਹਿੰਦੇ ਹਾਂ, ਨਹੀਂ ਜੀ, ਹਜੇ ਨਹੀਂ ਕਰਾਉਣਾ, ਅਗਲੀ ਵਾਰ ਕਰਾਵਾਂਗੇ। ਤੇ ਇਹ ਫਿਲਟਰ ਇਸ ਤਰ੍ਹਾਂ ਦਾ ਹੁੰਦਾ ਵਾ, ਇਹ 12 ਤੋਂ 15 ਡਾਲਰ ਦਾ ਆ ਜਾਂਦਾ ਜੀ। ਇਹਨੂੰ ਆਪਾਂ ਹਰ 10,000, 15,000 ਕਿਲੋਮੀਟਰ ਬਾਅਦ ਰੈਕਮੈਂਡ ਕਰਦੇ ਹਾਂ ਵੀ ਚੇਂਜ ਕਰਾਓ। ਆਪਦੀ ਸਿਹਤ ਸਭ ਤੋਂ ਜ਼ਰੂਰੀ ਆਪਾਂ ਨੂੰ, ਸਭ ਤੋਂ ਮਹਿੰਗੀ ਚੀਜ਼ ਆ, ਇਹ ਸਭ ਤੋਂ ਜ਼ਰੂਰੀ ਆ। ਕਾਰ ਲਈ ਇੰਜਨ air filter, ਆਪਣੇ ਲਈ ਕੈਬਨ air filter.